ਕਈ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਆ ਆਪੋਜੀਸ਼ਨ ਵੱਲੋਂ, ਤੇ ਕੀ ਕਹੋਗੇ ਆਪੋਜੀਸ਼ਨ ਪਾਰਟੀ ਬਾਰੇ ਤੁਸੀਂ?
ਦੇਖੋ, ਆਪੋਜੀਸ਼ਨ ਪਾਰਟੀਆਂ ਵੈਸੇ ਤਾਂ ਹੈ ਹੀ ਨਹੀਂ। ਜਿਹੜੇ ਬਾਦਲਕਿਆਂ ਦੀ ਪਾਰਟੀ ਹੈ, ਜਿਹੜੇ ਕਹਿੰਦੇ ਸੀ ਅਸੀਂ 100 ਸਾਲ ਪੁਰਾਣੀ ਪਾਰਟੀ ਹੈ, ਅੱਜ 117 ਚੋਂ 3 ਸੀਟਾਂ ਹੈ ਉਹਨਾਂ ਕੋਲ। ਇਸ ਹਲਕੇ 'ਚੋਂ ਤਾਂ ਕੋਈ ਹੈ ਹੀ ਨਹੀਂ। ਸੋ ਉਹ ਜਿਹੜੀਆਂ 3 ਵੀ ਨਹੀਂ ਰਹਿਣੀਆਂ। ਇੱਕ ਵਾਰੀ ਕਾਂਗਰਸ, ਦੂਜੀ ਵਾਰੀ ਜਿਹੜੇ ਬਾਦਲ ਕੇ ਉੱਤਰ ਕਾਟੋ ਮੈਂ ਚੜਾਂ ਦੀ ਜਿਹੜੀ ਦੌੜ ਇਹਨਾਂ 'ਚ ਲੱਗੀ ਹੋਈ ਸੀ। ਪਰ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇੱਕ ਬਦਲ ਲੋਕਾਂ ਨੂੰ ਮਿਲ ਗਿਆ ਔਰ ਇਸ ਬਦਲ ਨੇ ਲੋਕਾਂ ਦੇ ਕੰਮ ਕੀਤੇ ਹੈ। ਪਹਿਲੀ ਵਾਰੀ ਹੋਇਆ ਇਸ ਦੇਸ਼ ਕਿ ਜਨਰਲ ਕੈਟਾਗਰੀ ਨੂੰ ਵੀ ਕੋਈ ਰਾਹਤ ਮਿਲੀ ਹੋਵੇ। 75 ਸਾਲ ਜਿਨ੍ਹਾਂ ਨੇ ਰਾਜ ਕੀਤਾ, ਮਾਨ ਸਾਹਿਬ ਨੇ 2 ਸਾਲ ਦੇ ਅੰਦਰ ਉਹ ਸਕੂਲਾਂ ਦੇ ਹਾਲਾਤ ਬਦਲੇ, ਚਾਰ ਦੀਵਾਰੀਆਂ ਕਰਾਈਆਂ, ਵਧੀਆ ਟਾਇਲਟਸ ਬਣਾਏ, ਬੱਚਿਆਂ ਲਈ ਬੈਂਚ ਡੈਸਕ ਬਣਵਾਏ। 13,000 ਅਧਿਆਪਕ ਜਿਹੜੇ ਕਿ 10-10, 15-15 ਸਾਲ ਤੋਂ ਕੱਚੇ ਕੰਮ ਕਰ ਰਹੇ 3,500-3,000 ਤੇ, ਉਹਨਾਂ ਦੀ ਤਨਖਾਹ ਵੀ 15-15 ਹਜ਼ਾਰ ਕੀਤੀ, ਉਹਨਾਂ ਨੂੰ ਪੱਕਾ ਵੀ ਕੀਤਾ। ਸੋ 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ, ਚਾਹੇ ਉਹ 300 ਯੂਨਿਟ ਮੁਫਤ ਬਿਜਲੀ ਦੀ ਗੱਲ ਹੋਵੇ। ਹੁਣ ਜਿਹੜਾ ਕੋਈ ਮਾਫੀਆ ਨਹੀਂ, ਲੋਕਾਂ ਨੂੰ 5.5 ਰੁਪਏ ਸਕੁਅਰ ਫੁੱਟ ਰੇਤਾ ਮਿਲਦਾ, ਲੋਕ ਬੜੇ ਖੁਸ਼ ਨੇ। ਇੱਕ ਗਰੀਬ ਆਦਮੀ ਦਾ 75 ਸਾਲ ਤੋਂ ਕੋਠਾ ਅੱਜ ਵੀ ਚੋਂਦਾ ਹੈ। ਇਹਨਾਂ ਦੇ ਸੁੱਖ ਵਿਲਾਸ ਕਿਵੇਂ ਬਣ ਗਏ, ਜਿੱਥੇ ਰਹਿਣ ਦਾ ਇੱਕ ਦਿਨ ਦਾ ਕਿਰਾਇਆ 1.5 ਲੱਖ ਰੁਪਇਆ ਹੈ। 1.5 ਲੱਖ ਚ ਇੱਕ ਗਰੀਬ ਆਦਮੀ ਦਾ ਸੁੱਖ ਵਿਲਾਸ ਬਣ ਜਾਂਦਾ ਪਿੰਡ 'ਚ।
ਤੇ ਆਉਣ ਵਾਲੇ ਟਾਈਮ 'ਚ ਕਿਹੜੇ ਕਿਹੜੇ ਬਦਲਾਅ ਆ ਜਿਹੜੇ ਮੁੱਖ ਦੇਖੇ ਜਾਣਗੇ ਪੰਜਾਬ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਤਾਂ ਸਾਡਾ ਇੱਕ ਕਿਸਾਨ ਪ੍ਰਧਾਨ ਸੂਬਾ ਹੈ। ਤੁਸੀਂ ਹੁਣ ਵੀ ਦੇਖਿਆ ਕਿ ਕੱਸੀਆਂ ਸੂਇਆਂ 'ਚ ਪਾਣੀ ਆ ਗਿਆ, ਨਹਿਰੀ ਪਾਣੀ ਆ ਗਿਆ। ਆਉਣ ਵਾਲੇ ਸਮੇਂ 'ਚ ਮੈਂ ਦਾਅਵੇ ਨਾਲ ਕਹਿ 70-80% ਜਿਹੜੀ ਸਿੰਚਾਈ ਹੈ ਉਹ ਜਿਹੜੀ ਇਸ ਪਾਣੀ ਨਾਲ ਹੋਣੀ, ਨਹਿਰੀ ਪਾਣੀ ਨਾਲ।
ਹਾਂਜੀ, ਅੱਜ ਸਾਡੇ ਇੱਥੇ ਰੂਪਨਗਰ Bela chowk ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਰੋਡ ਸ਼ੋਅ ਆ, ਉੱਥੇ ਸਾਡੇ ਨਾਲ ਚਮਕੌਰ ਸਾਹਿਬ, ਸ਼੍ਰੀ ਚਮਕੌਰ ਸਾਹਿਬ ਦੇ MLA doctor Channi ਜੀ ਸਾਡੇ ਨਾਲ ਮੌਜੂਦ ਆ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਅੱਜ ਇੱਕ ਬਹੁਤ ਵੱਡੇ ਪੱਧਰ ਤੇ ਇਹ ਜਿਹੜਾ ਰੋਡ ਸ਼ੋਅ ਆਰਗੇਨਾਈਜ਼ ਕੀਤਾ ਗਿਆ ਵਾ, ਠਾਠਾ ਮਾਰਦਾ ਲੋਕਾਂ ਦਾ ਇਕੱਠ ਆ ਜਿਹੜਾ ਸਪੋਰਟ ਕਰਨ ਲਈ ਆਮ ਆਦਮੀ ਪਾਰਟੀ ਨੂੰ ਇੱਥੇ ਪਹੁੰਚਿਆ, ਕਿਵੇਂ ਦੇਖ ਰਹੇ ਹੋ ਸਭ ਤੋਂ ਪਹਿਲਾਂ?
ਦੇਖੋ, ਬਹੁਤ ਵਧੀਆ ਇਕੱਠ ਅੱਜ ਇੱਥੇ ਇਕੱਠਾ ਹੋਇਆ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਵੀ ਝੰਡੇ ਚੱਕੀ ਫਿਰਦੇ ਨੇ। ਇਹ ਕਿਉਂ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਕਿ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਸੀ 2022 ਚ, ਉਹਨਾਂ ਨੇ ਇਮਾਨਦਾਰੀ ਨਾਲ ਜਿਹੜਾ ਆਪਣਾ ਕੰਮ ਕੀਤਾ ਹੈ। ਉਹਨਾਂ ਨੇ ਜਿੰਨੇ ਵਾਅਦੇ ਕੀਤੇ ਸੀ ਲੋਕਾਂ ਨਾਲ ਉਹ ਪੂਰੇ ਕੀਤੇ ਹੈ, ਚਾਹੇ ਉਹ 300 ਯੂਨਿਟ ਮੁਫਤ ਬਿਜਲੀ ਦੀ ਗੱਲ ਹੋਵੇ, ਪਹਿਲੀ ਵਾਰੀ ਹੋਇਆ ਇਸ ਦੇਸ਼ 'ਚ ਕਿ ਜਨਰਲ ਕੈਟੇਗਰੀ ਨੂੰ ਵੀ ਕੋਈ ਰਾਹਤ ਮਿਲੀ ਹੋਵੇ। ਸੋ 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ। ਫਿਰ ਆਪਾਂ ਸਕੂਲਾਂ ਦੀ ਗੱਲ ਕਰੀਏ ਤਾਂ ਪਹਿਲਾਂ 60% ਸਕੂਲਾਂ ਦੀਆਂ ਚਾਰ ਦੀਵਾਰੀਆਂ ਹੈ ਨਹੀਂ ਸੀ। 75 ਸਾਲ ਜਿਨ੍ਹਾਂ ਨੇ ਰਾਜ ਕੀਤਾ, ਮਾਨ ਸਾਹਿਬ ਨੇ 2 ਸਾਲ ਦੇ ਅੰਦਰ ਉਹ ਸਕੂਲਾਂ ਦੇ ਹਾਲਾਤ ਬਦਲੇ, ਚਾਰ ਦੀਵਾਰੀਆਂ ਕਰਾਈਆਂ, ਵਧੀਆ ਟਾਇਲਟਸ ਬਣਾਏ, ਬੱਚਿਆਂ ਲਈ ਬੈਂਚ ਡੈਸਕ ਬਣਵਾਏ। ਤੇ ਇਹੀ ਨਹੀਂ, 12,000 ਨਵੇਂ ਅਧਿਆਪਕ ਭਰਤੀ ਕੀਤੇ ਗਏ, 13,000 ਅਧਿਆਪਕ ਜਿਹੜੇ ਕਿ 10-10 15-15 ਸਾਲ ਤੋਂ ਕੱਚੇ ਕੰਮ ਕਰ ਰਹੇ 3,500-3,000 ਤੇ, ਉਹਨਾਂ ਦੀ ਤਨਖਾਹ ਵੀ 15-15 ਹਜ਼ਾਰ ਕੀਤੀ, ਉਹਨਾਂ ਨੂੰ ਪੱਕਾ ਵੀ ਕੀਤਾ।
ਦੇਖੋ, ਓਪੋਜੀਸ਼ਨ ਵੱਲੋਂ ਬਹੁਤ ਇਲਜ਼ਾਮ ਲਗਾਏ ਜਾਂਦੇ ਨੇ ਤੇ ਆਮ ਆਦਮੀ ਪਾਰਟੀ ਦੀ ਤੇ ਵੀ ਕਈ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਆ ਓਪੋਜੀਸ਼ਨ ਵੱਲੋਂ, ਤੇ ਕੀ ਕਹੋਗੇ ਓਪੋਜੀਸ਼ਨ ਪਾਰਟੀ ਬਾਰੇ ਤੁਸੀਂ?
ਦੇਖੋ, ਆਪੋਜੀਸ਼ਨ ਪਾਰਟੀਆਂ ਵੈਸੇ ਤਾਂ ਹੈ ਹੀ ਨਹੀਂ। ਜਿਹੜੇ ਬਾਦਲਕਿਆਂ ਦੀ ਪਾਰਟੀ ਹੈ, ਜਿਹੜੇ ਕਹਿੰਦੇ ਸੀ ਅਸੀਂ 100 ਸਾਲ ਪੁਰਾਣੀ ਪਾਰਟੀ ਹੈ, ਅੱਜ 117 ਚੋਂ 3 ਸੀਟਾਂ ਹੈ ਉਹਨਾਂ ਕੋਲ, ਇਸ ਹਲਕੇ ਚੋਂ ਤਾਂ ਕੋਈ ਹੈ ਹੀ ਨਹੀਂ। ਸੋ ਉਹ ਜਿਹੜੀਆਂ 3 ਵੀ ਨਹੀਂ ਰਹਿਣੀਆਂ ਆਉਣ ਵਾਲਾ, ਜਿੱਦਾਂ ਦੇ ਉਹਨਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ।
ਅੱਛਾ, ਐਨੀ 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 ਵੱਡੀ ਉਮੀਦ ਆ ਕਿ 3 ਸੀਟਾਂ ਵੀ ਉਹਨਾਂ ਕੋਲ ਨਹੀਂ ਰਹਿਣਗੀਆਂ, ਤੇ ਐਦਾਂ ਦਾ ਕੀ ਸਿਕਿਉਰ ਤੁਸੀਂ ਮਤਲਬ ਲੋਕਾਂ ਵਾਸਤੇ ਇਹੋ ਜਿਹਾ ਅੱਗੇ ਕੀ ਰੋਡ ਮੈਪ ਬਣਾਇਆ ਹੋਇਆ ਕਿ ਜਿਹੜੀਆਂ 3 ਸੀਟਾਂ ਉਹਨਾਂ ਕੋਲ ਆ ਉਹ ਵੀ ਤੁਸੀਂ ਆਪਣੇ ਨਾਂ ਕਰਨੀਆਂ?
ਹੈ ਜੀ, ਮੈਂ ਕਹਿੰਦਾ ਸਹੀ ਗੱਲ ਹੈ। ਲੋਕਾਂ ਨੂੰ ਹੌਲੀ ਹੌਲੀ ਸਮਝ ਆ ਰਹੀ ਹੈ ਕਿ ਇਹਨਾਂ ਦੇ ਬਾਲਾਸਰ ਰਿਜ਼ੋਰਟ, ਇਹਨਾਂ ਦੇ ਸੁੱਖ ਵਿਲਾਸ ਕਿਵੇਂ ਬਣੇ। ਇੱਕ ਗਰੀਬ ਆਦਮੀ ਦਾ 75 ਸਾਲ ਤੋਂ ਕੋਠਾ ਅੱਜ ਵੀ ਚੋਂਦਾ ਹੈ, ਇਹਨਾਂ ਦੇ ਸੁੱਖ ਵਿਲਾਸ ਕਿਵੇਂ ਬਣ ਗਏ, ਜਿੱਥੇ ਰਹਿਣ ਦਾ ਇੱਕ ਦਿਨ ਦਾ ਕਿਰਾਇਆ 1.5 ਲੱਖ ਰੁਪਇਆ ਹੈ। 1.5 ਲੱਖ ਚ ਇੱਕ ਗਰੀਬ ਆਦਮੀ ਦਾ ਸੁੱਖ ਵਿਲਾਸ ਬਣ ਜਾਂਦਾ ਪਿੰਡ 'ਚ। ਸੋ ਲੋਕ ਸਮਝ ਚੁੱਕੇ ਆ। ਪਹਿਲਾਂ ਇਹ ਗੁੰਮਰਾਹ ਕਰ ਲੈਂਦੇ ਸੀ, ਪਹਿਲਾਂ ਕੋਈ ਆਲਟਰਨੇਟਿਵ ਹੈ ਨਹੀਂ ਸੀ। ਇੱਕ ਵਾਰੀ ਕਾਂਗਰਸ, ਦੂਜੀ ਵਾਰੀ ਜਿਹੜੇ ਬਾਦਲ ਕੇ ਉੱਤਰ ਕਾਟੋ ਮੈਂ ਚੜਾਂ ਦੀ ਜਿਹੜੀ ਦੌੜ ਇਹਨਾਂ 'ਚ ਲੱਗੀ ਹੋਈ ਸੀ। ਪਰ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇੱਕ ਬਦਲ ਲੋਕਾਂ ਨੂੰ ਮਿਲ ਗਿਆ ਔਰ ਇਸ ਬਦਲ ਨੇ ਲੋਕਾਂ ਦੇ ਕੰਮ ਕੀਤੇ ਹੈ। ਬਿਜਲੀ ਦੀ ਗੱਲ ਹੋਵੇ,
ਤੇ ਗੱਲ ਕਰੀਏ ਬਦਲਾਵ ਦੀ, ਪਹਿਲਾਂ ਹੀ ਮਤਲਬ ਕਈ ਬਦਲਾਵ ਜਿਹੜੇ ਪੰਜਾਬ ਦੇ ਲੋਕ ਦੇਖ ਚੁੱਕੇ ਆ ਸੀਐਮ Bhagwant Mann ਜੀ ਵੱਲੋਂ, ਤੇ ਆਉਣ ਵਾਲੇ ਟਾਈਮ 'ਚ ਕਿਹੜੇ ਕਿਹੜੇ ਬਦਲਾਵ ਆ ਜਿਹੜੇ ਮੁੱਖ ਦੇਖੇ ਜਾਣਗੇ ਪੰਜਾਬ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਤਾਂ ਸਾਡਾ ਇੱਕ ਕਿਸਾਨ ਪ੍ਰਧਾਨ ਸੂਬਾ ਹੈ। ਤੁਸੀਂ ਹੁਣ ਵੀ ਦੇਖਿਆ ਕਿ ਕੱਸੀਆਂ ਸੂਇਆਂ 'ਚ ਪਾਣੀ ਆ ਗਿਆ, ਨਹਿਰੀ ਪਾਣੀ ਆ ਗਿਆ। ਆਉਣ ਵਾਲੇ ਸਮੇਂ 'ਚ ਮੈਂ ਦਾਅਵੇ ਨਾਲ ਕਹਿਦਾ 70-80% ਜਿਹੜੀ ਸਿੰਚਾਈ ਹੈ ਉਹ ਜਿਹੜੀ ਇਸ ਪਾਣੀ ਨਾਲ ਹੋਣੀ, ਨਹਿਰੀ ਪਾਣੀ ਨਾਲ। ਉਹਦੇ ਨਾਲ ਹੋਣਾ ਕੀ ਹੈ, 50% ਟਿਊਬਲਾਂ ਦੀ ਜ਼ਰੂਰਤ ਨਹੀਂ ਪੈਣੀ। ਜਿਹੜਾ 8-9 ਹਜ਼ਾਰ ਕਰੋੜ ਜਿਹੜਾ ਹੈਗਾ ਉਹ ਮਿਲਣਾ ਹੈ, ਠੀਕ ਹੈ, ਬਚਣਾ ਹੈ ਪੰਜਾਬ ਸਰਕਾਰ, ਉਹਦੇ ਨਾਲ ਲੋਕਾਂ ਦੇ ਹੋਰ ਜਿਹੜੇ ਕੰਮਕਾਰ ਉਹ ਹੋਣਗੇ। ਸੋ ਅੱਜ ਜਿਹੜੇ ਪਹਿਲੀਆਂ ਸਰਕਾਰਾਂ ਸੀ, ਉਹ ਮਾਫੀਏ ਚਲਾਉਂਦੀਆਂ ਸੀ, ਠੀਕ ਹੈ, ਰੇਤਾ ਮਾਫੀਆ ਚੱਲਦਾ ਸੀ, ਉਹਨਾਂ ਦਾ 10,000 ਕਰੋੜ, 20,000 ਕਰੋੜ ਬਚਦਾ ਸੀ, ਉਹਨਾਂ ਦੇ ਘਰਾਂ ਜਾਂਦਾ ਸੀ। ਹੁਣ ਜਿਹੜਾ ਕੋਈ ਮਾਫੀਆ ਨਹੀਂ, ਲੋਕਾਂ ਨੂੰ 5.5 ਰੁਪਏ ਸਕੁਏਅਰ ਫੁੱਟ ਰੇਤਾ ਮਿਲਦਾ, ਲੋਕ ਬੜੇ ਖੁਸ਼ ਨੇ। ਅਗਰ ਕੋਈ ਕਿਸਾਨ ਹੈ, ਉਹਨੂੰ ਮੁਫਤ ਬਿਜਲੀ, ਮੁਫਤ ਪਾਣੀ ਮਿਲ ਰਿਹਾ, ਉਹਦੇ ਘਰ ਦਾ ਮੀਟਰ ਜਿਹੜਾ ਜ਼ੀਰੋ ਬਿੱਲ ਆ ਰਿਹਾ, ਉਹਦੇ ਬੱਚੇ ਸਰਕਾਰੀ ਸਕੂਲ ਵਧੀਆ ਹੋ ਰਹੇ ਨੇ, ਉੱਥੇ ਪੜ੍ਹ ਰਹੇ ਨੇ, ਉਹਦੇ ਬਜ਼ੁਰਗ ਨੂੰ ਮੁਫਤ ਦਵਾਈ ਮਿਲ ਰਹੀ ਹੈ, ਤਾਂ ਉਹਦਾ ਖਰਚਾ ਹੀ ਕੋਈ ਨਹੀਂ। ਸੋ ਇਸ ਤਰ੍ਹਾਂ ਇੱਕ ਵੈਲਫੇਅਰ ਸਟੇਟ ਬਣ ਚੁੱਕੀ ਹੈ ਸਾਡਾ ਪੰਜਾਬ। ਆਉਣ ਵਾਲਾ ਸਮੇਂ ਹੋਰ ਵੈਲਫੇਅਰ ਦੇ ਕੰਮ ਹੋਣਗੇ। ਜਿਹੜੇ ਕੱਚੇ ਮਕਾਨ ਹੈ, ਉਹਨਾਂ ਨੂੰ ਵੀ, ਜਿਹੜੇ ਪਹਿਲਾਂ ਅਸੀਂ ਦੇਖਦੇ ਸੈਂਟਰ ਦੇਵੇਗਾ, ਪਰ ਹੁਣ ਸੈਂਟਰ ਵੱਲ ਅਸੀਂ ਨਹੀਂ ਅੱਖਾਂ ਨਹੀਂ ਤਾੜਨੀਆਂ। ਮੈਨੂੰ ਲੱਗਦਾ ਪੰਜਾਬ ਸਰਕਾਰ ਆਪ ਜਿਹੜੇ ਇਹ ਕੰਮ ਕਰੇਗੀ। ਤਾਂ ਲੋਕਾਂ ਨੂੰ ਅਗਰ ਰਹਿਣ ਨੂੰ ਮਕਾਨ ਮਿਲਣ, ਉਹਨਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਹੋਣ, ਉਹਨਾਂ ਦੇ ਬੱਚਿਆਂ ਲਈ ਵਧੀਆ ਸਰਕਾਰੀ ਸਕੂਲ ਹੋਣ, ਉਹਨਾਂ ਦੇ ਬਜ਼ੁਰਗਾਂ ਲਈ ਦਵਾਈ ਹੋਵੇ, ਫਿਰ ਹੋਰ ਕੀ ਚਾਹੀਦਾ? ਮੇਰਾ ਖਿਆਲ ਹੈ ਕਿ ਇਨਕਲਾਬ ਆਏਗਾ।
ਦੇਖੋ, ਵੱਡੇ ਬਿਆਨ ਆ ਡਾਕਟਰ ਚੰਨੀ ਜੀ ਵੱਲੋਂ ਦਿੱਤੇ ਗਏ ਆ, ਐਮਐਲਏ ਸ਼੍ਰੀ ਚਮਕੌਰ ਸਾਹਿਬ ਜੀ। ਸੋ ਇਹੋ ਜਿਹੀ ਰਿਪੋਰਟ ਤੁਹਾਨੂੰ G STAR TV ਤੇ ਦਿਖਾਈ ਆ ਤੇ ਹੋਰ ਇਹੋ ਜਿਹੀ ਤਸਵੀਰਾਂ ਨਾਲ ਜੁੜੋ G STAR TV channel ਦੇ ਨਾਲ।